ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਹੋਰ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਹਾਂਜੀ, ਇੱਥੇ ਮੈਂ ਲੱਗੀ ਹੋਈ ਸੀਗੀ ਕੱਪੜਿਆਂ ਨੂੰ ਤੈਹਾਂ ਮਾਰਨ। ਕੱਪੜੇ ਸੁੱਕ ਗਏ ਸੀਗੇ, ਮੈਂ ਕਿਹਾ ਚਲੋ ਇਹਦੇ ਤੈਹਾਂ ਮਾਰ ਕੇ ਰੱਖ ਦਈਏ, ਫਿਰ ਉਸ ਤੋਂ ਬਾਅਦ ਪਸ਼ੂਆਂ ਦੇ ਵਿੱਚ ਚਲੇ ਜਾਣਾ ਅਤੇ ਫਿਰ ਕਾਫੀ ਟਾਈਮ ਲੱਗ ਜਾਂਦਾ ਥੱਲੇ ਗਿਆਂ ਨੂੰ ਆਪਾਂ ਨੂੰ। ਅਤੇ ਮੈਂ ਕਿਹਾ ਵੀ ਪਹਿਲਾਂ ਇੱਥੇ ਰੱਖ ਦਈਏ। ਇਹ ਨਵਾਂ ਸੂਟ ਸੀਗਾ ਇੱਕ ਮੇਰਾ ਰੱਖਣ ਵਾਲਾ ਅਤੇ ਬਾਕੀ ਸਹਿਜਪ੍ਰੀਤ ਦੇ ਕੱਪੜੇ ਸੀਗੇ, ਇਹਨਾਂ ਨੂੰ ਤੈਹਾਂ ਮਾਰਦੀ ਸੀਗੀ। ਇੱਕ ਦੋ ਜਿਹੜੇ ਇਹਦੇ ਕੋਟੀਆਂ ਸਵੈਟਰ ਸੀਗੇ, ਉਹ ਹਾਲੇ ਥੱਲੇ ਸੁੱਕਣੇ ਪਾਏ ਹੋਏ ਨੇ। ਪੈਂਟਾਂ ਵਗੈਰਾ ਉਹ ਗਿੱਲੀਆਂ ਸੀਗੀਆਂ, ਉਹ ਬਾਅਦ 'ਚ ਲੈ ਕੇ ਆਉਂਗੀ ਥੱਲਿਓਂ ਜਾ ਕੇ। ਮੈਂ ਕਿਹਾ ਵੀ ਜਿਹੜੇ ਉੱਪਰ ਪਏ ਨੇ ਪਹਿਲਾਂ ਇਹਨਾਂ ਦੀਆਂ ਤੈਹਾਂ ਮਾਰਦਾ। ਇੱਕ ਨਾ ਹੁਣ ਵੀਡੀਓ ਬਣਾਉਣੀ ਬਹੁਤ ਔਖੀ ਲੱਗਦੀ ਹੈ ਜੀ। ਆਪਾਂ ਨਾ ਜਦੋਂ ਉੱਥੇ ਪਿੰਡ ਗਏ ਸੀਗੇ ਆਪਣੇ ਪੇਕੇ, ਉੱਥੇ ਨਾ ਅਸੀਂ ਸਟੈਂਡ ਲੈ ਗਏ ਜਾ ਕੇ ਵੀ ਚਲੋ ਵੀਡੀਓ ਬਣ ਜਾਂਦੀ ਉੱਥੇ ਸਟੈਂਡ 'ਤੇ ਲਾ ਕੇ, ਅਤੇ ਸਟੈਂਡ ਨਾਲ ਲੈ ਗਏ, ਆਉਂਦੇ ਹੋਏ ਉੱਥੇ ਹੀ ਭੁੱਲ ਆਏ। ਹੁਣ ਸਟੈਂਡ ਤੋਂ ਬਿਨਾਂ ਇੰਨਾ ਔਖਾ ਹੈ ਵੀਡੀਓ ਬਣਾਉਣ ਦਾ ਬਹੁਤ ਜ਼ਿਆਦਾ। ਅਤੇ ਨਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਬੱਚੇ ਫਿਰ ਸਕੂਲੋਂ ਆਉਂਦੇ ਨੇ ਇਸ ਟਾਈਮ, ਫਿਰ ਉਹ ਵੀ ਨਹੀਂ ਆਖੇ ਲੱਗਦੇ ਹੈਗੇ ਬਣਾਉਣ ਨੂੰ। ਅਤੇ ਅੱਗੇ ਮੈਂ ਨਾ ਸਟੈਂਡ 'ਤੇ ਲਾ ਕੇ ਵੀਡੀਓ ਬਣਾ ਲੈਂਦੀ ਸੀਗੀ, ਪਰ ਹੁਣ ਬਣਦੀ ਓ ਨਹੀਂ ਕਿਸੇ ਲੋਟ। ਫਿਰ ਮੈਂ ਨਾ ਆਹ ਕੁਰਸੀ ਦੇ ਉੱਤੇ ਕੁਛ ਰੱਖ ਕੇ, ਹੈ ਨਾ, ਰੋਟੀ ਵਾਲਾ ਟਿਫਨ ਸੀਗਾ ਬੜਾ ਸਟੀਲ ਦਾ, ਉਹ ਰੱਖ ਕੇ ਤਾਂ ਫਿਰ ਮੈਂ ਕੈਮਰਾ ਰੱਖ ਕੇ ਤਾਂ ਇੰਨੀ ਕੁ ਵੀਡੀਓ ਸ਼ੂਟ ਕਰੀ। ਅਤੇ ਸਟੈਂਡ ਬਿਨਾਂ ਤਾਂ ਬਹੁਤ ਔਖਾ ਹੋ ਗਿਆ ਜੀ। ਹੁਣ ਦੇਖਦੇ ਹਾਂ ਜਿੱਦਣ ਕਿਤੇ ਗੇੜਾ ਵੱਜਿਆ ਤਾਂ ਕਿਤੇ ਆਊਗਾ ਸਟੈਂਡ, ਨਹੀਂ ਤਾਂ ਉੱਥੇ ਹੀ ਪਿਆ ਰਹਿਣਾ। ਅਤੇ ਇੱਦਾਂ ਵੀ ਕਿਹੜਾ ਨੇੜੇ ਆ ਵੀ ਛੇਤੀ ਜਾ ਕੇ ਅਗਲਾ ਚੱਕ ਲਿਆਊਗਾ, ਹੈ ਨਾ। ਅਤੇ ਪੌਣਾ ਘੰਟਾ ਲੱਗ ਜਾਂਦਾ ਜਾਣ ਨੂੰ ਵੀ, ਫਿਰ ਸਾਰੀ ਦਿਹਾੜੀ ਕੰਮ ਛੱਡ ਕੇ ਜਾਣਾ ਫਿਰ ਔਖਾ, ਹੈ ਨਾ। ਜੇ ਉਹਨਾਂ ਦਾ ਗੇੜਾ ਵੱਜਿਆ ਤਾਂ ਆਜੂ, ਨਹੀਂ ਦੇਖੋ ਹੁਣ ਕਦ ਮਿਲਦਾ ਆਪਾਂ ਨੂੰ ਸਟੈਂਡ। ਅਤੇ ਇੱਥੇ ਟਾਈਮ ਮਾਰ ਕੇ ਰੱਖ ਦਿੰਦੇ ਆਪਾਂ ਜੀ। ਉਸ ਤੋਂ ਬਾਅਦ ਜੀ ਫਿਰ ਇਹ ਦੇਖੋ, ਆਪਾਂ ਨੇ ਨਾ ਅੱਜ ਪਾਣੀ ਦਿੱਤਾ ਸੀਗਾ ਗਿੰਨੀ ਘਾਹ ਨੂੰ, ਅਤੇ ਇੱਥੇ ਜਾਨਵਰ ਬੈਠੇ ਨੇ ਬਹੁਤ ਵਧੀਆ ਜੀ, ਉਹ ਰੌਲਾ ਪਾ ਰਹੇ ਸੀਗੇ, ਚਿੜੀਆਂ ਜਿਹੀਆਂ ਬੈਠੀਆਂ ਸੀਗੀਆਂ ਡੇਕ 'ਤੇ। ਅਤੇ ਦੇਖੋ ਕਿੰਨੇ ਆਪਣੇ ਖੇਤਾਂ ਦੇ ਵਿੱਚ ਨਾ ਬੰਗਲੇ ਫਿਰਦੇ ਨੇ, ਅਤੇ ਉਹ ਮੈਂ ਦਿਖਾ ਰਹੀ ਸੀ ਤੁਹਾਨੂੰ। ਅਤੇ ਲਓ ਜੀ, ਇੱਥੇ ਆਪਾਂ ਨੇ ਇਹਨਾਂ ਨੂੰ ਵੀ ਪਾਤੇ ਕੱਖ, ਕੱਟੀ ਨੂੰ ਪਾਤੇ ਸੀਗੇ ਅਤੇ ਹਾਲੇ ਇਹਨਾਂ ਨੂੰ ਪਾਉਣੇ ਸੀਗੇ ਪਸ਼ੂਆਂ ਨੂੰ। ਇਹ ਵੀ ਖੜ੍ਹੇ ਉਡੀਕਦੇ ਸੀਗੇ ਕੱਖਾਂ ਨੂੰ, ਅਤੇ ਕੱਖਾਂ ਦਾ ਟਾਈਮ ਹੋ ਗਿਆ ਸੀਗਾ। ਬਸ ਕੱਖ ਪਾਉਂਦੀ ਸਾਰ ਫਿਰ ਨਾਲ ਦੀ ਨਾਲ ਆਪਾਂ ਧਾਰਾਂ ਚੋ ਲਾਂਗੇ। ਧਾਰਾਂ ਚੋਣ ਦੀ ਵੀਡੀਓ ਨਹੀਂ ਆਪਾਂ ਨੇ ਬਣਾਈ ਸੀਗੀ। ਉਸ ਤੋਂ ਬਾਅਦ ਸਿੱਧਾ ਆਪਾਂ ਲੱਗ ਗਏ ਸੀਗੇ ਪਾਣੀ ਪਿਲਾਉਣ, ਨਾਲ ਦੀ ਨਾਲ ਗੋਹਾ ਵੀ ਚੱਕਤਾ ਸੀਗਾ। ਹੁਣ ਸ਼ਾਮ ਨੂੰ ਵੀ ਗੋਹਾ ਚੱਕਣਾ ਪੈਂਦਾ ਹੈ ਅਤੇ ਹੁਣ ਗੋਹਾ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਹੈ ਨਾ। ਫਿਰ ਨਾਲੇ ਐਂ ਆ, ਜਿੱਦਣ ਦੀ ਆਹ ਸ਼ਿਵਰਾਤਰੀ ਲੰਘੀ ਆ ਨਾ, ਇੰਨਾ ਮੱਖੀ ਮੱਛਰ ਜਿਹਾ ਆਪਣੇ ਆ ਗਿਆ, ਪਤਾ ਨਹੀਂ ਖੇਤਾਂ ਕਰਕੇ ਆ ਜਾਂਦਾ ਹੈ ਨਾ, ਬਹੁਤ ਜ਼ਿਆਦਾ ਮੱਖੀ ਮੱਛਰ ਹੋ ਗਿਆ ਹੁਣ। ਦੇਖੋ ਕਿਵੇਂ ਪੂੰਛਾਂ ਮਾਰਦੀਆਂ ਨੇ। ਹੁਣ ਤਾਂ ਧੂਣੀ ਵੀ ਲੱਗਣ ਲੱਗ ਜਾਣੀ ਆ ਸਾਡੇ ਤਾਂ ਇੱਥੇ, ਅਤੇ ਆਲੇ ਦੁਆਲੇ ਖੇਤਾਂ ਕਰਕੇ ਨਾ ਸਾਡੇ ਕੁਛ ਜ਼ਿਆਦਾ ਹੀ ਆਉਂਦਾ। ਅਤੇ ਇੱਥੇ ਮੈਂ ਲੱਗ ਗਈ ਸੀਗੀ ਪਾਣੀ ਪਿਲਾਉਣ। ਸਾਰੇ ਡੰਗਰ ਨਾ ਪਾਣੀ ਨੂੰ ਖਿੱਚ ਰਹੇ ਸੀਗੇ।
ਹੁਣ ਨਾ ਇਹਨਾਂ ਨੂੰ ਵੀ ਪਿਆਸ ਲੱਗਦੀ ਆ, ਮੌਸਮ ਕਾਫੀ ਬਦਲ ਗਿਆ ਅਤੇ ਗਾਹਾਂ ਗਾਹਾਂ ਤਾਂ ਇਹਨਾਂ ਨੂੰ ਤਿੰਨ ਟਾਈਮ ਪਾਣੀ ਪਿਲਾਉਣ ਲੱਗ ਜਾਂਦੇ ਹਾਂ। ਹੁਣ ਮੈਂ ਧਾਰਾਂ ਚਲਾ ਚੋ ਕੇ ਨਾ ਉਸ ਤੋਂ ਬਾਅਦ ਪਾਣੀ ਪਿਲਾਉਣ ਲੱਗੀ ਸੀਗੀ। ਅਤੇ ਆਹ ਬੈੜੀ ਨੇ ਸਵੇਰੇ ਪਾਣੀ ਨਹੀਂ ਪੀਤਾ, ਹੁਣ ਦੇਖੋ ਕੀ ਕਰਦੀ ਹੈ। ਪੀਣਾ ਇਹਨੇ ਥੋੜ੍ਹਾ ਜਿਹਾ ਹੀ ਆ, ਖਿੱਚਣ ਲੱਗੀ ਹੋਈ ਆ ਵੀ ਫਟਾਫਟ ਮੈਨੂੰ ਪਾਣੀ ਦੇ ਦੇ। ਅਤੇ ਇਹਨਾਂ ਨੂੰ ਮੈਂ ਨਾ ਬਾਲਟੀਆਂ ਨਾਲੇ ਪਿਲਾਉਂਦੀ ਹੁੰਦੀ ਹਾਂ, ਬੈੜੀਆਂ ਨੂੰ ਨਹੀਂ ਮੈਂ ਖੋਲ੍ਹਦੀ ਹੈਗੀ। ਫਿਰ ਇੱਦਾਂ ਇਹ ਵੀ ਭੱਜ ਜਾਂਦੀਆਂ ਨੇ ਇਹ, ਫਿਰ ਫੜਨੀਆਂ ਬਹੁਤ ਔਖੀਆਂ ਨੇ ਅਤੇ ਗਾਹ ਪਾ ਦਿੰਦੀਆਂ ਨੇ ਵਿਹੜੇ 'ਚ। ਇਹਨਾਂ ਨੂੰ ਮੈਂ ਬਾਲਟੀਆਂ ਨਾਲ ਪਿਲਾਉਂਦੀ ਹੁੰਦੀ ਹਾਂ ਅਤੇ ਮੈਂਸ ਨੂੰ ਆਪਾਂ ਉੱਥੇ ਕੁੰਡ 'ਤੇ ਪਿਲਾ ਦਿੰਦੇ ਹਾਂ। ਮੈਂਸ ਵੀ ਨਾ ਇੱਟਾਂ ਪੱਟੀ ਜਾਂਦੀ ਹੈ ਨਿੰਘਦੀ ਕਰਦੀ ਪੈਰਾਂ ਦੇ ਨਾਲ, ਇਹਨੂੰ ਵੀ ਨਹੀਂ ਤੁਰਨਾ ਆਉਂਦਾ ਕਿਸੇ ਲੋਟ। ਅਤੇ ਪੈਰ ਚੱਕ ਕੇ ਤਾਂ ਤੁਰਦੀ ਉਹ ਹੈ ਨਹੀਂ, ਜਦੋਂ ਨਿੰਘਦੀ ਆ ਜਦ ਇੱਟ ਪੱਟ ਦਿੰਦੀ ਆ। ਕਾਫੀ ਇੱਟਾਂ ਪੱਟੀਆਂ ਪਈਆਂ ਨੇ ਇਹਨੇ ਆਪਣੇ ਫਰਸ਼ ਦੀਆਂ ਅਤੇ ਆਹ ਸਾਰੀਆਂ ਇਹਨੇ ਪੱਟੀਆਂ ਹੋਈਆਂ ਨੇ, ਮਗਰ ਵੀ ਮੂਹਰੇ ਵੀ। ਅਤੇ ਬਸ ਜੀ ਹੁਣ ਸਾਰਿਆਂ ਨੂੰ ਪਾਣੀ ਪਿਲਾ ਦਾਂਗੇ। ਅਤੇ ਗੋਹਾ ਮੈਂ ਚੱਕਤਾ ਸੀਗਾ, ਇੱਕ ਤਸਲਾ ਸੁੱਟਿਆ ਸੀਗੀ ਅਤੇ ਇੱਕ ਭਰਿਆ ਪਿਆ ਸੀਗਾ, ਸੁੰਬਰਤਾ ਅਤੇ ਸੁੰਬਰ ਕੇ ਭਰਤਾ ਹੈ ਨਾ। ਹੁਣ ਬਹਿ ਜਾਣਗੀਆਂ ਬਸ ਖਾ ਕੇ ਆਪਦਾ ਪੱਠੇ ਅਤੇ ਪਾਣੀ ਪੀ ਕੇ ਬਸ। ਹੁਣ ਤਾਂ ਫਿਰ ਸਵੇਰ ਨੂੰ ਇਹਨਾਂ ਨੂੰ ਕੱਖ ਵਗੈਰਾ ਪਾਵਾਂਗੇ। ਅਤੇ ਹੁਣ ਕੱਟੀ ਨੂੰ ਵੀ ਪਾਣੀ ਪਿਲਾ ਦਾਂਗੇ ਇੱਥੇ ਆਪਾਂ। ਅਤੇ ਸਾਹਿਬਪ੍ਰੀਤ ਉਹ ਨਹੀਂ ਪਤਾ ਨਹੀਂ ਗਰਾਊਂਡ 'ਚ ਚਲੇ ਗਏ ਸੀਗੇ। ਮੈਂ ਜੱਸੂ ਨੂੰ ਕਿਹਾ ਵੀ ਸੀ, ਮੈਂ ਕਿਹਾ ਵੀਡੀਓ ਬਣਾ ਦੇ, ਇੱਦਾਂ ਔਖੀ ਲੱਗਦੀ ਹੈ ਨਾ, ਨਾਲੇ ਕੰਮ ਕਰਨਾ ਨਾਲੇ ਵੀਡੀਓ ਬਣਾਉਣੀ ਹੱਥ ਦੇ ਵਿੱਚ ਕੈਮਰਾ ਫੜ ਕੇ। ਅਤੇ ਉਹ ਸਟੈਂਡ ਬਿਨਾਂ ਤਾਂ ਸੱਚੀ ਗੱਲ ਬਹੁਤ ਔਖਾ ਹੋ ਗਿਆ। ਲਓ ਜੀ, ਪੀਤਾ ਤਾਂ ਇਹਨੇ ਥੋੜ੍ਹਾ ਜਿਹਾ ਪਾਣੀ, ਅੱਧਾ ਬਾਲਟਾ ਛੱਡਤਾ, ਉਹੀ ਆਪਾਂ ਦੂਸਰੀ ਬੈੜੀ ਕੋਲ ਧਰ ਦਾਂਗੇ ਇਹਦੇ ਕੋਲ। ਅਤੇ ਇਹ ਵੀ ਹੁਣ ਤਾਂ ਵਧੀਆ ਮਤਲਬ ਖਾਣ ਪੀਣ ਲੱਗ ਗਈ। ਪਹਿਲਾਂ ਤਾਂ ਇਹ ਵੀ ਨਹੀਂ ਪਾਣੀ ਪੀਂਦੀ ਹੁੰਦੀ ਤੀ, ਇਹਦੀ ਇੰਨੀ ਭੁੱਖ ਮਰੀ ਪਈ ਸੀਗੀ। ਹੁਣ ਤਾਂ ਢਿੱਡ ਵੀ ਕੱਢਣ ਲੱਗ ਗਈ ਅਤੇ ਦੁੱਧ ਵੀ ਚਲੋ ਵਧੀਆ ਦੇਣ ਲੱਗ ਗਈ ਅਤੇ ਵਧੀਆ ਹੋ ਗਈ ਹੁਣ ਤਾਂ ਇਹ। ਪਹਿਲਾਂ ਤਾਂ ਜਮਾਂ ਹੀ ਸੁੱਕੀ ਜਿਹੀ ਸੀਗੀ, ਦੇਖਿਓ ਤੁਸੀਂ ਜਿਸ ਦਿਨ ਆਪਾਂ ਨੇ ਫੜ ਕੇ ਲਿਆਂਦੀ ਸੀਗੀ, ਦਿਖਾਈ ਸੀ ਨਾ ਮੈਂ ਤੁਹਾਨੂੰ। ਅਤੇ ਕੱਟੀ ਨੇ ਵੀ ਆਪਣੀ ਨੇ ਪਾਣੀ ਪੀ ਲਿਆ। ਇਕੱਲੇ ਇਕੱਲੇ ਨੂੰ ਪਾਣੀ ਪਿਲਾਉਣ ਨੂੰ ਨਾ ਕਾਫੀ ਟਾਈਮ ਲੱਗ ਜਾਂਦਾ ਹੁੰਦਾ, ਥੋੜ੍ਹੇ ਥੋੜ੍ਹੇ ਨਾਲੇ ਹੈ ਨਾ। ਅਤੇ ਇੱਕ ਪਿਲਾਉਣਾ ਇਹਨਾਂ ਨੂੰ ਬਾਲਟੀਆਂ ਦੇ ਵਿੱਚ ਪੈਂਦਾ। ਦੋ ਬਾਲਟੇ ਲਾਏ ਹੋਏ ਨੇ ਵੈਸੇ ਅਸੀਂ, ਅਤੇ ਇੱਕ ਇੱਕ ਧਰ ਦਿੰਦੇ ਹਾਂ ਸਾਰਿਆਂ ਨੂੰ। ਫਿਰ ਵੀ ਜੇ ਤਾਂ ਦੂਸਰੇ ਲੋਟ ਹੈ ਨਾ ਇਕੱਲੇ ਇਕੱਲੇ ਨੂੰ ਖੋਲ੍ਹ ਕੇ ਪਿਲਾਓ, ਉਹ ਵੀ ਛੇਤੀ ਪੀ ਹੋ ਜਾਂਦਾ। ਖਾਸਾ ਟਾਈਮ ਲੱਗ ਜਾਂਦਾ ਪਸ਼ੂਆਂ ਦੇ ਵਿੱਚ, ਫਿਰ ਜਾ ਕੇ ਆਪਾਂ ਨੇ ਕਰਨਾ ਰੋਟੀ ਪਾਣੀ ਦਾ।
ਪੱਲੜ ਆਪਾਂ ਨੇ ਲਾਤਾ ਜੀ ਤੇ ਇੱਥੇ ਰੱਖਤਾ ਧੋ ਕੇ, ਇਹਨੂੰ ਕੱਲ੍ਹ ਨੂੰ ਸੁੱਕਣੇ ਪਾਵਾਂਗੇ। ਗਿੱਲਾ ਸੀਗਾ, ਅੱਜ ਨੁੱਚੜ ਗਿਆ ਇਹ। ਤੇ ਦੇਖੋ ਆਪਣੇ ਗਲਗਲੇ ਨਾ ਫੁੱਲ ਕੱਢ ਲਏ, ਗਲਗਲਾਂ ਲੱਗਣਗੀਆਂ ਇਹਨੂੰ, ਇੱਦਾਂ ਦੇ ਫੁੱਲ ਆ ਗਏ। ਆੜੂ ਨੂੰ ਵੀ ਆਏ ਹੋਏ ਨੇ ਉੱਧਰ। ਬਸ ਹੁਣ ਪੱਤੇ ਪੁੱਤੇ ਕੱਢਣਗੇ ਦਰਖਤ ਸਾਰੇ ਤੇ ਲੱਗਦੇ ਹੁੰਦੇ ਨੇ, ਕਾਫੀ ਲੱਗ ਜਾਂਦੇ ਨੇ ਗਲਗਲਾਂ।
ਹਰਿਆਵਲ ਦੇਖੋ ਖੇਤਾਂ ਦੀ, ਕਿੰਨੀ ਸੋਹਣੀ ਲੱਗਦੀ ਹੈ। ਵਿਊ ਬਹੁਤ ਵਧੀਆ ਆਉਂਦਾ ਖੇਤਾਂ ਦਾ, ਹਰਾ ਹਰਾ। ਤੇ ਉਹ ਸਾਹਮਣੇ ਸਕੂਲ ਆਪਣੇ, ਅੰਗਰੇਜ਼ੀ ਸਕੂਲ, ਸੰਤ ਬਾਬਾ ਸੁੰਦਰ ਦਾਸ ਜੀ ਦੇ ਨਾਂ ਤੇ ਆ ਸਕੂਲ। ਤੇ ਕੱਟੀ ਰਿੰਗਦੀ ਆਪਣੀ। ਮੋਟਰਸਾਈਕਲ ਅੰਦਰ ਕਰਨਾ ਹਲੇ। ਆਹ ਦੇਖੋ, ਇੱਕ ਆਪਾਂ ਨੂੰ ਨਾ ਜਦੋਂ ਇੱਥੇ ਗਡਾਈ ਕਰਦੇ ਸੀ, ਇੱਕ ਟਮਾਟਰ ਦਾ ਬੂਟਾ ਲੱਭਿਆ ਸੀਗਾ ਤੇ ਆਪਾਂ ਨੇ ਇੱਥੇ ਲਾਤਾ ਇਹ। ਹੁਣ ਤਾਂ ਤੁਰ ਪਿਆ ਨਾ, ਕਾਫੀ ਟਾਈਮ ਦਾ ਲਾਇਆ ਹੋਇਆ। ਆਪਣਾ ਆੜੂ ਟੁੱਟ ਗਿਆ ਸੀਗਾ, ਹੁਣ ਤੋਂ ਦੁਬਾਰਾ ਤੋਂ ਫੁੱਟ ਰਿਹਾ ਇਹ। ਅਰਬੀ ਵਗੈਰਾ ਵੀ ਵਧੀਆ ਨਿਕਲ ਆਈ। ਤੇ ਉਹ ਦੇਖੋ, ਉਹ ਆੜੂ ਹੋ ਗਿਆ ਹੁਣ ਆਪਣਾ। ਆੜੂ ਨੂੰ ਵੀ ਫੁੱਲ ਪੈ ਗਏ ਆਪਣੇ ਨੂੰ। ਕਿੰਨੇ ਵਧੀਆ ਫੁੱਲ ਨੇ ਦੇਖੋ, ਬਹੁਤ ਸੋਹਣਾ ਫੁੱਲ ਨੇ ਆੜੂ ਨੂੰ। ਚਲੋ ਆੜੂ ਵੀ ਲੱਗੇ ਹੋਣਗੇ। ਮੈਨੂੰ ਐਦਾਂ ਸੀਗਾ ਵੀ ਐਤਕੀ ਆੜੂ ਨਹੀਂ ਮਿਲਦੇ ਆਪਾਂ ਨੂੰ, ਪਰ ਹੋ ਗਿਆ ਹੈ ਬੂਟਾ ਆੜੂਆਂ ਦਾ। ਇੱਥੇ ਉੱਗਿਆ ਆਇਆ ਸੀਗਾ ਬੀ ਗਿਰ ਕੇ। ਚਲ ਦੇਖੋ ਕਿੰਨੇ ਕੁ ਲੱਗਦੇ ਨੇ ਇਹਨੂੰ। ਉਹ ਸੀਗਾ ਜਿਹੜਾ, ਉਹ ਤਾਂ ਆਪਣਾ ਟੁੱਟ ਗਿਆ ਸੀਗਾ, ਹੁਣ ਦੁਬਾਰਾ ਤੋਂ ਉੱਗ ਰਿਹਾ, ਮਤਲਬ ਫੁੱਟ ਰਿਹਾ, ਹੁਣ ਹੌਲੀ ਹੌਲੀ ਬੜਾ ਹੋਊਗਾ। ਤੇ ਕਸ਼ਮੀਰੀ ਲਸਣ ਚੈੱਕ ਕਰੋ ਆਪਣਾ। ਮੈਂ ਨਾ ਇੱਥੇ ਲੈਣ ਆਈ ਸੀਗੀ ਮੇਥੇ, ਥੋੜ੍ਹੇ ਜਿਹੇ ਮੇਥੇ ਲੈ ਕੇ ਜਾਣੇ ਨੇ ਮੈਂ, ਭੁਰਜੀ ਬਣਾਉਂਦੇ ਆ ਮੇਥਿਆਂ ਦੀ ਅੱਜ। ਪਿਆਜ਼ ਨੇ ਵੀ ਭੂੰਕਾਂ ਚੱਕ ਲਈਆਂ ਆਪਣੇ ਨੇ, ਵਧੀਆ ਹੋ ਜਾਣਗੇ। ਇੱਧਰ ਵੀ ਹੋ ਗਏ। ਘਰੇ ਆਪਾਂ ਨੇ ਕਾਣਾ ਐਤਕੀ ਤਿਆਰ ਕਰਿਆ ਸੀਗਾ, ਵਧੀਆ ਨਿਕਲਿਆ। ਲਾਇਆ ਤਾਂ ਅੱਗੇ ਵੀ ਕਈ ਵਾਰ, ਅੱਗੇ ਕਈ ਵਾਰ ਖਰਾਬ ਹੋ ਗਿਆ ਸਾਤੋਂ ਕਾਣਾ, ਪਰ ਐਤਕੀ ਵਧੀਆ ਨਿਕਲਿਆ ਹੈ। ਤੇ ਇੱਧਰ ਲਸਣ ਆਪਣਾ, ਥੋੜ੍ਹੇ ਜਿਹੇ ਮੇਥੇ ਤੋੜ ਲਾਂ ਮੈਂ ਇੱਥੋਂ। ਵੈਸੇ ਤਾਂ ਸਵੇਰੇ ਆਪਣੇ ਮੇਥੇ ਵਾਲੀਆਂ ਲਾਈਨਾਂ ਸੀਗੀਆਂ ਤੇ ਉਹਦੇ ਪਏ ਨੇ ਥੋੜ੍ਹੇ ਜਿਹੇ ਕੁੰਡੀ 'ਚ ਕੁੱਟੇ ਉਹ, ਤੇ ਮੈਂ ਕਿਹਾ ਵੀ ਥੋੜ੍ਹੇ ਨੇ ਹੈ ਨਾ, ਥੋੜ੍ਹੇ ਜਿਹੇ ਹੋਰ ਪਾ ਲਈਏ। ਮੇਰੇ ਕੋਲ ਲੀਟਰ ਆ, ਲੀਟਰ 'ਚ ਪਾ ਕੇ ਲੈ ਕੇ ਜਾਊਂਗੀ। ਧਾਰਾਂ ਚੋਣ ਨੂੰ ਲੈ ਕੇ ਆਈ ਸੀ ਲੀਟਰ, ਧਾਰਾਂ ਦੇ ਨਾਲ ਲੈ ਕੇ ਆਉਂਦੇ ਨੇ, ਤੇ ਉਹਦੇ ਵਿੱਚ ਪਾ ਕੇ ਲੈ ਜਾਣਾ ਆਪਾਂ ਨੇ। ਮੇਥੇ ਤਾਂ ਬਹੁਤ ਖੜ੍ਹੇ ਨੇ ਆਪਣੇ, ਇਹਦੇ ਵਿੱਚ ਮੇਥੀ ਹੋਈ ਪਈ ਆ। ਕੱਲ੍ਹ ਨੂੰ ਫਿਰ ਸਾਗ ਬਣਾਵਾਂਗੇ ਆਪਾਂ। ਸਾਡੇ ਪਾਪਾ ਹੁਣ ਸਾਗ ਮੰਗ ਰਹੇ ਨੇ, ਕਹਿੰਦੇ ਸਾਗ ਬਣਾ ਲਾ ਹੁਣ ਜਾਂਦੀ ਵਾਰ ਦਾ, ਫਿਰ ਤਾਂ ਲੱਭਣਾ ਵੀ ਹੈ ਨਹੀਂ। ਤੇ ਆਪਣਾ ਨਾ ਚੁੱਲ੍ਹਾ ਗਿੱਲਾ ਸੀ, ਉਹ ਤਾਂ ਅੱਜ ਕਹਿੰਦੇ ਸੀ ਬਣਾਉਣ ਨੂੰ। ਮੈਂ ਕਿਹਾ ਵੀ ਨਹੀਂ, ਵੀ ਹਾਲੇ ਗਿੱਲਾ ਹੈ, ਸਮਾਰ ਕੇ ਪੱਕ ਲੈਣ ਦਿਓ, ਮਿੱਟੀ ਸੁੱਕ ਲੈਣ ਦਿਓ। ਫਿਰ ਜਦ ਨਾ ਗਿੱਲੀ ਮਿੱਟੀ ਦੇ ਵਿੱਚ ਅੱਗ ਬਾਲ ਦਿੰਦੇ ਆ, ਸਾਰੀ ਚੁੱਲ੍ਹਾ ਖਰਾਬ ਹੋ ਜਾਂਦਾ ਮਿੱਟੀ। ਲਓ ਜੀ, ਮੈਂ ਤੋੜ ਲਾਂ ਧਨੀਆ, ਨਹੀਂ ਇਹ ਮੇਥੇ। ਵੈਸੇ ਤਾਂ ਹੈ ਨਾ ਆਪਣੇ ਸਰ੍ਹੋਂ ਦੁਬਾਰਾ ਹੋ ਜਾਂਦੀ ਆ, ਜਿਵੇਂ ਹੁਣ ਆਪਣੀ ਆਹ ਗੋਭੀ ਸਰ੍ਹੋਂ ਇਹ ਪੱਕ ਜੂਗੀ ਹੈ ਨਾ, ਫਿਰ ਇਹਦਾ ਜਿਹੜਾ ਬੀਜ ਝੜ ਜਾਂਦਾ ਨਾ, ਇੱਧਰ ਸਾਰੇ ਗੋਭੀ ਸਰ੍ਹੋਂ ਮੂਹਰੇ ਰੇਲੀ ਆ, ਇੱਧਰ ਗੋਭੀ ਆ, ਇਹਨਾਂ ਦਾ ਬੀਜ ਜਿਹੜਾ ਝੜ ਜਾਂਦਾ, ਫਿਰ ਦੁਬਾਰਾ ਤੋਂ ਥੱਲੇ ਤੋਂ ਪੁੱਗ ਆਉਂਦੀ ਆ, ਪੁਗਰੇ ਆਉਂਦੀ ਆ ਸਰ੍ਹੋਂ, ਬਾਅਦ 'ਚ ਹੋ ਜਾਂਦੀ ਆ ਜਦੋਂ ਵੱਢ ਦਾਂਗੇ ਇਹਨੂੰ। ਪੀਲੇ ਪੀਲੇ ਫੁੱਲ। ਹੁਣ ਤਾਂ ਸੜਕ ਵੀ ਨਹੀਂ ਦਿਖਦੀ ਹੈਗੀ, ਇੰਨੀ ਲੰਬੀ ਹੋ ਗਈ ਸਰ੍ਹੋਂ। ਗੱਭੇ ਤੋਂ ਗਿਰੀ ਹੋਈ ਆ, ਤੁਹਾਨੂੰ ਦਿਖਾਈ ਸੀ ਨਾ, ਮੀਂਹ ਦੇ ਨਾਲ ਗਿਰ ਗਈ ਸੀਗੀ। ਚਲੋ ਜਿੰਨੀ ਕੁ ਨਿਕਲੂ ਦੇਖੀ ਜਾਂਦੀ ਹੈ, ਕਿੰਨੀ ਕੁ ਨਿਕਲਦੀ ਹੈ। ਲਓ ਜੀ, ਆਪਾਂ ਨੇ ਇੱਥੇ ਤੋੜ ਲਿਆਂਦੇ, ਵਿੱਚ ਥੋੜ੍ਹਾ ਧਨੀਆ ਤੋੜ ਲਿਆਂਦਾ। ਚੱਲਦੇ ਹਾਂ ਹੁਣ ਉੱਪਰ ਨੂੰ। ਤੇ ਦੇਖੋ ਇੱਧਰ ਬੈਠ ਵੀ ਗਈ ਨਾ, ਆਪਣੇ ਇੱਧਰ ਛੇਤੀ ਹਨੇਰਾ ਲੱਗਣ ਲੱਗ ਜਾਂਦਾ। ਆਵੇਗੀ ਸਾਹੀਵਾਲ ਆਪਣੀ, ਤੇ ਛੇਤੀ ਹਨੇਰਾ ਲੱਗਣ ਲੱਗ ਜਾਂਦਾ ਕਿਉਂਕਿ ਸੂਰਜ ਆਪਣਾ ਘਰ ਦਾ ਮੂੰਹ ਹੈਗਾ ਚੜ੍ਹਦੇ ਪਾਸੇ, ਸੂਰਜ ਹੁਣ ਇੱਧਰ ਮਗਰਲੇ ਪਾਸੇ ਚਲੇ ਗਿਆ, ਛਿਪਦੇ ਪਾਸੇ, ਤੇ ਫਿਰ ਇੱਧਰ ਹਨੇਰਾ ਲੱਗਣ ਲੱਗ ਜਾਂਦਾ। ਬਾਹਰ ਹਾਲੇ ਚਾਨਣਾ। ਲਓ ਜੀ, ਤੇ ਰੱਜ ਰੱਜ ਕੇ ਬੈਠ ਗਈਆਂ ਤੇ ਥੱਕ ਗਈਆਂ ਖਾ ਖਾ ਕੇ, ਹੈ ਨਾ। ਇਹ ਖੜੀਆਂ ਨੇ ਹਲੇ। ਨਾ ਨਾ ਕਰਦੇ ਬਲੌਗ ਬਣੇ ਗਿਆ। ਅੱਜ ਜੀ ਤਾਂ ਕਰਦਾ ਨਹੀਂ ਸੀ ਬਣਾਉਣ ਨੂੰ, ਫਿਰ ਵੀ ਬਣਾ ਲਿਆ। ਚਲੋ ਜੀ, ਚੱਲੀਏ ਉੱਪਰ ਨੂੰ। ਮੁਰਗੀ ਖੁੱਲ੍ਹੀ 'ਚ ਰਹਿੰਦੀ ਹੈ ਇੱਕ, ਬਾਕੀ ਵੜ ਗਏ ਵਿੱਚ।
ਹਾਂਜੀ, ਇੱਥੇ ਆਪਾਂ ਨੇ ਸਬਜ਼ੀ ਨੂੰ ਤੜਕਾ ਲਾਤਾ ਸੀਗਾ ਅਤੇ ਸਬਜ਼ੀ ਇੱਕ ਪਾਸੇ ਬਣ ਰਹੀ ਸੀਗੀ, ਗੈਸ ਗੋਬਰ ਗੈਸ 'ਤੇ ਧਰੀ ਹੋਈ ਸੀਗੀ। ਇੱਧਰ ਮੈਂ ਸਿਲੰਡਰ ਵਾਲੇ ਚੁੱਲ੍ਹੇ 'ਤੇ ਰੋਟੀ ਲੱਗ ਗਈ ਸੀਗੀ, ਮੈਂ ਨਾਲ ਦੀ ਨਾਲ ਕੰਮ ਨਿਬੜ ਜੂਗਾ ਅਤੇ ਬਸ ਹੁਣ ਚੁੱਲ੍ਹਾ ਸੁੱਕ ਜੂਗਾ, ਉਸ ਤੋਂ ਬਾਅਦ ਚੁੱਲ੍ਹੇ 'ਚ ਅੱਗ ਬਾਲਿਆ ਕਰਾਂਗੇ। ਚੁੱਲ੍ਹਾ ਫੁੱਟੇ ਹੋਏ ਕਰਕੇ ਨਾ ਹੁਣ ਅੱਗ ਨਹੀਂ ਬਾਲਦੇ ਸੀਗੇ ਆਪਾਂ। ਬਾਕੀ ਜੀ ਇੱਥੇ ਬੱਚੇ ਵੀ ਆ ਗਏ ਸੀਗੇ ਅਤੇ ਹੁਣ ਆਪਾਂ ਰੋਟੀ ਲਾ ਕੇ ਉਹਨਾਂ ਨੂੰ ਦੇ ਦਈਏ। ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।